ਮੇਰੇ ਥੱਪੜ ਮਾਰ ਕੇ ਮੈਨੂੰ ਉੱਪਰ ਨੂੰ ਲੈ ਜਾਂਦੇ ਨੇ। ਬਾਅਦ ਮੈਨੂੰ ਨੰਗਾ ਕਰਕੇ ਕੁੱਟਦੇ ਨੇ ਉੱਥੇ, ਜਿੰਨਾ ਕੁੱਟਿਆ ਦਾ 15 ਮਿੰਟ ਮੇਰੇ ਫੁੱਲ ਰੀਝ ਲਾਉਂਦੇ ਨੇ। ਉੱਪਰ ਟੇਬਲ ਦੇ ਉੱਪਰ ਬਲੇਡ ਪਾ ਮੈਂ ਉਹ ਚੱਕਿਆ, ਉਹਨਾਂ ਨੇ ਉਹ ਖੋਲਿਆ ਜਿੱਥੇ ਆਪਾਂ ਲੈਟਰਿੰਗ ਕਰਦਾ, ਉੱਥੇ ਮੇਰੇ ਬਲੇਡ ਮਾਰੇ, ਚਿੱਤਰਾਂ ਦੇ ਕਰਕੇ ਬਲੇਡ ਮਾਰੇ। ਫਿਰ ਮੈਨੂੰ ਬਿਠਾ ਕੇ ਆਪਣਾ ਆਹ ਚੀਜ਼ ਮੇਰੇ ਮੂੰਹ ਤੇ ਮਾਰਨ ਲੱਗ ਗਏ, ਤੂੰ ਮੁੱਲਾ ਏ, ਮੁੱਲੇ ਮੁੱਲੇ ਏਦਾਂ ਨੇ, ਮੁੰਡੇ ਉੱਦਾਂ ਨੇ, ਐਵੇਂ ਗਾਲਾਂ ਬੋਲਣ ਲੱਗ ਗਿਆ। ਤੇ ਅੱਜ ਤੱਕ ਮੈਂ ਹੱਥ ਜੋੜ ਕੇ ਇਹੀ ਦਰਖਾਸਤ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਮੇਰੇ 'ਚ ਕਿਤੇ ਗਲਤੀ ਹੈ ਤਾਂ ਮੈਨੂੰ ਸਜ਼ਾ ਦਿੱਤੀ ਜਾਵੇ। ਮੇਰੀ ਪੂਰੀ ਗੱਲ ਸੁਣ ਕੇ ਉਹਨਾਂ ਨੂੰ ਕੋਲ ਬਿਠਾ ਲਿਆ ਜਾਵੇ, ਗੱਲ ਸੁਣ ਲਈ ਜਾਵੇ। ਜੇ ਕਿਤੇ ਮੇਰੇ 'ਚ ਗਲਤੀ ਹੈ ਤਾਂ ਮੈਨੂੰ ਸਜ਼ਾ ਦਿੱਤੀ ਜਾਵੇ, ਜੇ ਉਹਨਾਂ 'ਚ ਗਲਤੀ ਹੈ ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਮੈਂ ਤਾਂ ਸਿਰਫ ਇਹੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ ਜਿਹੜੇ ਤੁਸੀਂ ਉਰੇ ਦਾਖਲ ਹੋਏ ਹੋ?
ਸਰ, ਮੈਂ ਨਾ ਅਸੀਂ ਮੈਂ ਤੇ ਬ੍ਰਦਰ ਆ ਰਹੇ ਸੀਗੇ ਆਪਣਾ ਬੈਂਕ ਬੱਸ ਸਟੈਂਡ ਦੇ ਪਿੱਛੇ ਅਸੀਂ ਆ ਰਹੇ ਗ੍ਰੀਨ ਪਾਰਕ ਕੋਲ, ਤੇ ਉੱਥੇ ਆ ਕੇ ਬਿੱਲੇ ਨਾਂ ਦੇ ਮੁੰਡੇ ਨੇ ਆ ਕੇ ਸਕੂਟਰ ਦੀ ਚਾਬੀ ਖੋਲੀ, ਕੱਟ ਖੋਲੀ। ਇਹ ਕਹਿੰਦਾ, ਤੂੰ ਚਾਬੀ ਕਿਉਂ ਕੱਢੀ ਆ ਮੇਰੀ? ਬਹਿਸ ਬਾਈ ਹੋਣ ਲੱਗ ਗਈ। ਕਹਿੰਦਾ, ਇਹਨੂੰ ਲੈ ਕੇ ਜਾਣਾ। ਮੈਂ ਕਿਹਾ, ਮੈਨੂੰ ਕਿਉਂ? ਮੈਂ ਕੁਲਫੀ ਖਾ ਰਿਹਾ। ਮੈਂ ਕਿਹਾ, ਮੈਨੂੰ ਕਿਉਂ? ਕਹਿੰਦਾ, ਤੇਰੇ ਨਾਲ ਗੱਲ ਕਰਨੀ ਆ। ਉਹਨਾਂ ਨੇ ਮੈਨੂੰ ਧੱਕੇ ਨਾਲ ਮੋਟਰਸਾਈਕਲ ਤੇ ਬਿਠਾਇਆ, ਚਾਰ ਖਾਨੀ ਪੰਜ ਜਣੇ ਦੇ, ਤਿੰਨ ਚਾਰ ਪੰਜ ਜਣੇ, ਤੇ ਉਹਨਾਂ ਨੇ ਬਿਠਾ ਕੇ ਮੈਨੂੰ ਉੱਥੇ ਲੈ ਗਏ ਆਪਣੇ ਆਫਿਸ ਦੇ ਵਿੱਚ। ਉੱਥੇ ਲਿਜਾ ਕੇ ਮੈਨੂੰ ਕਹਿੰਦੇ, ਪੈਸੇ ਦੇ। ਮੈਂ ਕਿਹਾ ਵੀ ਤੇ ਕਿਹੜੇ ਪੈਸੇ, ਹਨਾ? ਉੱਥੇ ਗੱਲਾਂ ਕਰਦੇ ਡੇਢ ਘੰਟਾ ਬੀਤ ਗਿਆ ਬਾਈ ਗੱਲਾਂ ਕਰਦੇ ਕਰਦੇ। ਐਨੇ ਗੌਰਵ ਆ ਗਿਆ, ਗੌਰਵ ਨਾਂ ਦਾ ਮੁੰਡਾ ਆ ਗਿਆ। ਉਹ ਆ ਕੇ ਬੈਠਿਆ, ਕਹਿੰਦਾ, ਪੈਸੇ ਦੇ ਕਾਕਾ। ਮੈਂ ਕਿਹਾ, ਮੈਂ ਕਿੱਥੋਂ ਦਿੰਦਾ ਪੈਸੇ? ਮੇਰੇ ਕੋਲ ਹੈ ਹੀ ਨਹੀਂ ਜ਼ਿਆਦਾ, ਮੈਂ ਕਿੱਥੋਂ ਦਿੰਦਾ ਪੈਸੇ? ਤੇ ਕਰਦੇ ਕਰਦੇ ਮੇਰਾ ਬ੍ਰਦਰ ਬੈਠੇ ਸੀਗਾ, ਉਹ ਗੱਲਾਂ ਬਾਤਾਂ ਕਰਦੇ ਸੀ। ਬ੍ਰਦਰ ਨੂੰ ਮੇਰੇ ਨੂੰ ਫੋਨ ਆ ਗਿਆ। ਉਹਨੂੰ ਲੱਗਿਆ ਵੀ ਚੱਲ ਗੱਲਾਂ ਬਾਤਾਂ ਹੀ ਕਰ ਰਹੇ ਨੇ, ਵੀ ਕੋਈ ਗੱਲ ਨਹੀਂ ਨਾ ਅੱਡੀ। ਉਹ ਬਾਹਰ ਨਿਕਲ ਕੇ ਫੋਨ ਤੇ ਗੱਲ ਕਰਦਾ, ਇੰਨੇ ਨੂੰ 10-15 ਮੁੰਡੇ ਹੋਰ ਵੜ ਗਏ ਆ ਕੇ। ਤੇ ਫਿਰ ਐਂ ਮੈਨੂੰ ਧਮਕੀਆਂ ਦੇਣ ਲੱਗ ਗਿਆ, ਇਦਾਂ ਕਰਨ ਲੱਗ ਗਏ। ਫਿਰ ਇੰਨੇ ਨੂੰ ਪਿੰਟੂ ਆਉਂਦਾ, ਪਿੰਟੂ ਆ ਕੇ ਗੇਟ ਲਾਉਂਦਾ, ਗੇਟ ਲਾ ਕੇ ਮੈਨੂੰ ਕਹਿੰਦਾ, ਇਹਨੂੰ ਉੱਪਰ ਲੈ ਕੇ ਚਲੋ, ਨੰਗਾ ਕਰੋ। ਮੇਰੇ ਥੱਪੜ ਮਾਰ ਕੇ ਮੈਨੂੰ ਉੱਪਰ ਨੂੰ ਲੈ ਜਾਂਦੇ ਨੇ। ਬਾਅਦ ਫਿਰ ਮੈਨੂੰ ਨੰਗਾ ਕਰਕੇ ਕੁੱਟਦੇ ਨੇ ਉੱਥੇ, ਜਿੰਨਾ ਕੁੱਟਿਆ ਦਾ 15 ਮਿੰਟ ਮੇਰੇ ਫੁੱਲ ਰੀਝ ਲਾਉਂਦੇ ਨੇ ਉਹ ਕੁੱਟਣ ਦੀ। ਫਿਰ ਮੈਨੂੰ ਆਪਣਾ ਪਿੰਟੂ ਨੂੰ ਪਾਲੀ ਆ ਜਿਹੜਾ ਨਾ, ਉਹਨੇ ਮੇਰੇ ਐ ਪੂਰੇ ਐਵੇਂ ਲੱਤਾਂ ਰੱਖ ਕੇ ਐਵੇਂ ਟੀਕਾ ਭਰ ਰਿਹਾ ਸੀ, ਉਹ ਕਿਤੇ ਟੀਕਾ ਹਿੱਲ ਗਿਆ ਉਹਦਾ। ਉਹਨੇ ਮੇਰੇ ਆਹ ਜਿੱਤੇ ਨਹੀਂ ਬੈਠਿਆ ਹੁੰਦਾ ਇੱਥੋਂ। ਤੇ ਫਿਰ ਉਹਨੇ ਟੀਕਾ ਲਾ ਕੇ ਬਾਅਦ ਚ ਮੇਰੇ ਮੁੱਕੇ ਮੱਕੇ ਮਾਰ ਕੇ ਉਹਨੂੰ ਬਲੇਟ ਹੱਥ ਲੱਗ ਗਿਆ। ਗੌਰਵ ਨੂੰ ਮੁੰਡਾ ਉਹਨੇ ਮੇਰੇ ਉਹ ਫੜੇ ਤੇ ਉਹਨੇ ਆਹ ਜਿਹੜਾ ਆਪਣਾ ਬਲੇਟ ਨਹੀਂ ਹੁੰਦਾ, ਉਹਨੂੰ ਬਲੇਟ ਲੱਭ ਗਿਆ। ਉੱਪਰ ਟੇਬਲ ਦੇ ਉੱਪਰ ਬਲੇਟ ਪਾ ਉਹਨੇ ਉਹ ਚੱਕਿਆ, ਉਹਨਾਂ ਨੇ ਉਹ ਖੋਲਿਆ ਜਿੱਥੇ ਆਪਾਂ ਲੈਟਰਿੰਗ ਕਰਦਾ, ਉੱਥੇ ਮੇਰੇ ਬਲੇਟ ਮਾਰੇ, ਚਿੱਤਰਾਂ ਦੇ ਕਰਕੇ ਬਲੇਟ ਮਾਰੇ। ਫਿਰ ਮੈਨੂੰ ਬਿਠਾ ਕੇ ਆਪਣਾ ਆਹ ਚੀਜ਼ ਮੇਰੇ ਮੂੰਹ ਤੇ ਮਾਰਨ ਲੱਗ ਗਏ, ਮੁੰਡੇ ਇੱਦਾਂ ਨੇ, ਮੁੰਡੇ ਉੱਦਾਂ ਨੇ, ਐਵੇਂ ਗਾਲਾਂ ਬੋਲਣ ਲੱਗ ਗਿਆ। ਤੇ ਜਦ ਉਹ ਕਰਨ ਲੱਗ ਗਿਆ, ਕਹਿੰਦਾ ਕੀ ਨਾਮ ਆ ਤੁਹਾਡਾ ਆਪਣਾ ਗੌਰਵ ਨੇ, ਗੌਰਵ ਮੂੰਹ ਤੇ ਮਾਰਦਾ ਮਾਰਦਾ ਕਹਿੰਦਾ ਵੀ ਜਿੱਥੇ ਮਰਜ਼ੀ ਵਗ ਜੀ ਹੁਣ ਤੂੰ, ਸਾਡੀ ਤੇ ਕੋਲ ਤੇਰੀ ਕੋਲ ਵੀਡੀਓ ਆ, ਜੇ ਕਿਤੇ ਕਹੇ ਤੇਰੀ ਵੀਡੀਓ ਵਾਇਰਲ ਕਰ ਦਾਂਗੇ ਆਪਾਂ, ਜਿੱਥੇ ਮਰਜ਼ੀ ਜਿੱਥੇ ਜਾਏਂਗਾ ਉੱਥੇ ਤੈਨੂੰ ਫੇਰ ਕੁੱਟਾਂਗੇ ਅਸੀਂ।
ਤੇ ਲੈਬਰਾ ਕੁੱਟਦਾ, ਇਹ ਸਾਰੇ ਮੈਨੂੰ ਕੁੱਟਦੇ ਨੇ। ਬੰਟੀ ਨਾਂ ਦਾ ਮੁੰਡਾ, ਉਹ ਕੁੱਟਦਾ ਪੂਰਾ। ਤੇ ਕੁੱਟ ਕੱਟ ਖਾ ਕੇ ਉੱਥੋਂ ਇੱਕ ਮੁੰਡਾ ਕਹਿੰਦਾ ਵੀ ਪੁਲਿਸ ਆ ਗਈ, ਫਿਰ ਸਾਰੇ ਭੱਜ ਜਾਂਦੇ ਨੇ ਮੈਨੂੰ ਨੰਗੇ ਨੂੰ ਛੱਡ ਕੇ। ਤੇ ਫਿਰ ਮੈਂ ਕੱਪੜੇ ਕੁੱਪੜੇ ਪਾ ਕੇ ਉੱਥੋਂ ਨਿਕਲਦਾ, ਮੈਂ ਥਾਣੇ ਆਉਣਾ। ਥਾਣੇ ਆ ਕੇ ਮੈਂ ਅੱਧੀ ਰਿਪੋਰਟ, ਮੈਨੂੰ ਕਹਿੰਦਾ ਤੇਰੇ ਦਾਰੂ ਪੀਤੀ ਪਈ ਆ, ਪੁਲਿਸ ਵਾਲਾ ਕਹਿੰਦਾ। ਮੈਂ ਕਿਹਾ, ਸਰ ਮੈਂ ਤਾਂ ਅੱਜ, ਮੈਂ ਰੋ ਰਿਹਾ ਸੀ ਤੇ ਮੈਂ, ਸਰ ਮੈਂ ਤਾਂ ਅੱਜ ਤੱਕ ਨਹੀਂ ਦਾਰੂ ਪੀਤੀ, ਜੇ ਸਾਡੇ ਤਾਂ ਘਰੇ ਹੀ ਨਹੀਂ ਦਾਰੂ ਵੜਦੀ ਵੀ ਅਸੀਂ, ਤੁਸੀਂ ਕਿਵੇਂ ਕਹਿੰਦੇ ਹੋ? ਤੇ ਅੱਧੀ ਰਿਪੋਰਟ ਲਿਖਦਾ। ਮੈਂ ਕਿਹਾ ਜੀ ਮੇਰਾ 20,000 ਰੁਪਈਆ ਕੱਢ ਲਿਆ ਨੇ ਲੈਬਰ ਨਾਂ ਦੇ ਮੁੰਡੇ ਨੇ ਜੇਬ ਚੋਂ। ਕਹਿੰਦਾ ਤੇਰੇ ਕੋਲ 20,000 ਕਿੱਥੋਂ ਆਇਆ? ਮੈਂ ਕਿਹਾ ਜੀ ਮੈਂ ਇੱਥੇ ਫਲੈਟਾਂ ਦਾ ਕੰਮ ਕਰਦਾ ਚੰਡੀਗੜ੍ਹ, ਫਲੈਟ ਮੈਂ ਰੈਂਟ ਤੇ ਚਾੜਦਾ, ਵੀ ਕਿਸੇ ਦਾ ਰੈਂਟ ਮੇਰੇ ਕੋਲ ਪਿਆ, ਵੀ ਫਲੈਟ ਦਾ ਰੈਂਟ ਪਿਆ ਮੇਰੇ ਕੋਲ ਕਿਸੇ ਦਾ। ਅੱਛਾ ਜੀ, ਐਵੇਂ ਕਿਵੇਂ? ਚਾਹਣਾ ਵੀ ਮੈਨੂੰ ਇਨਸਾਫ ਮਿਲ ਜੇ। ਮੈਂ ਤਾਂ ਸਭ ਦੇ ਅੱਗੇ ਇਹ ਹੱਥ ਜੋੜ ਕੇ ਕਹਿਣਾ, ਕਿਉਂਕਿ ਮੇਰੇ ਨਾਲ ਇੰਨਾ ਕੁ ਧੱਕਾ ਹੋ ਰਿਹਾ। ਇਹਦਾ ਸਿੱਧੀ ਜੋ ਗੱਲ ਉਹਨੇ ਕਹੀ ਆ, ਸਾਰਾ ਕੁਝ ਮੇਰੇ ਨਾਲ ਆ ਹਨਾ, ਉਹ ਸਾਰਾ ਕੁਝ ਸਹੀ ਹੋ ਰਿਹਾ। ਜਿਵੇਂ ਲਾ ਲਓ ਆਹ ਫੋਟੋਆਂ ਦੇਖ ਲਓ, ਆਹ ਮੁੰਡਾ ਗੌਰਵ, ਇਹ ਖੁਦ ਉਹਨੇ ਮੈਨੂੰ ਫੋਟੋ ਵੀ ਦਿਖਾਈ ਆਹ ਵਾਲੀ, ਕਹਿੰਦਾ ਆਹ ਦੇਖ ਲੈ MC ਸੀ, ਪਤਾ ਨਹੀਂ ਕੱਢਣਾ ਉਹਨੇ ਕਿੱਥੋਂ। ਐਵੇਂ ਮੈਨੂੰ ਧਮਕੀਆਂ ਦਿੱਤੀਆਂ ਉਹਨੇ ਪੂਰੀ।